ਸੀ ਅੱਜ ਮੇਨ ਮੋਟਿਵ ਕੀ ਸੀ ਇੱਥੇ ਪਹੁੰਚਣ ਦਾ?
ਦੇਖੋ, ਮੈਂ ਪੂਰੇ ਪੰਜਾਬ ਦੇ ਵਿੱਚ ਹਰ ਐਤਵਾਰ ਨੂੰ ਔਰ ਛੁੱਟੀ ਵਾਲੇ ਦਿਨ ਪੰਜਾਬ ਦੇ ਵੱਖ-ਵੱਖ ਕੋਨਿਆਂ ਦੇ ਵਿੱਚ ਬਾਬਾ ਸਾਹਿਬ ਅੰਬੇਡਕਰ ਦਾ ਜਨਮ ਦਿਨ ਜਾਗਰਤੀ ਸੰਮੇਲਨ ਦੇ ਨਾਂ ਤੇ ਮਨਾਉਂਦੇ ਹੋਏ ਪੰਜਾਬ ਦੇ ਜਿਹੜੇ ਗਰੀਬ ਵਰਗ ਦੇ ਲੋਕ ਹੈ, ਜਿਹੜੇ ਦਲਿਤ ਵਰਗ ਦੇ ਲੋਕ ਹੈ ਜਾਂ ਕਿਸੇ ਵੀ ਤਰ੍ਹਾਂ ਦਾ ਪੀੜਤ ਔਰ ਮਜਲੂਮ ਹੈ, ਉਹਨਾਂ ਦਾ ਅਸੀਂ ਜਿਹੜਾ ਇਕੱਠ ਕਰੀਦਾ ਆ, ਉਹਨਾਂ ਨੂੰ ਇਕੱਠ ਦੇ ਵਿੱਚ ਉਹਨਾਂ ਦੇ ਸੰਵਿਧਾਨਕ ਹੱਕਾਂ ਅਧਿਕਾਰਾਂ ਪ੍ਰਤੀ ਜਾਗਰੂਕ ਕਰੀਦਾ ਆ। ਸੰਵਿਧਾਨ ਕੀ ਆ, ਬਾਬਾ ਸਾਹਿਬ ਅੰਬੇਡਕਰ ਕੀ ਆ, ਗੁਰੂਆਂ ਰਹਿਬਰਾਂ ਦਾ ਮਿਸ਼ਨ ਮੂਵਮੈਂਟ ਕੀ ਆ ਔਰ ਬਰਾਬਰਤਾ ਦੀ ਲੜਾਈ ਕਿਵੇਂ ਲੜਨੀ ਆ, ਮਾਨ ਸਨਮਾਨ ਦੀ ਲੜਾਈ ਕਿਵੇਂ ਕਰਨੀ, ਇਹਨਾਂ ਸਾਰੀਆਂ ਗੱਲਾਂ ਤੇ ਵਿਸਥਾਰ ਸਹਿਤ ਚਰਚਾ ਕਰਦੇ ਹੋਏ ਸਮਾਜ ਨੂੰ ਮਾਨਸ ਕੀ ਜਾਤੀ ਸਭੈ ਏਕੇ ਪਹਿਚਾਨਬੋ ਦੇ ਸੰਕਲਪ ਤੇ ਤੋਰਨ ਲਈ ਕੰਮ ਕਰੀਦਾ। ਉਸੇ ਲੜੀ ਦਾ ਅੱਜ ਦਾ ਇਹ ਪ੍ਰੋਗਰਾਮ ਸੀ। ਦੇਖੋ, 2017 ਤੋਂ ਲੈ ਕੇ ਅੱਜ ਤੱਕ ਤਕਰੀਬਨ 5500 ਤੋਂ ਜ਼ਿਆਦਾ ਫਾਈਲਾਂ ਪੈਂਡਿੰਗ ਸੀਗੀਆਂ ਔਰ ਪਿਛਲੇ 10 ਮਾਰਚ ਤੋਂ ਅੱਜ ਤੱਕ ਤਕਰੀਬਨ 100 ਤੋਂ ਜ਼ਿਆਦਾ ਦਿਨ ਮੈਨੂੰ ਹੋ ਗਏ ਬੈਠੇ ਨੂੰ, ਔਰ ਜਿੰਨੀਆਂ ਫਾਈਲਾਂ ਇੱਕ ਸਾਲ ਚ ਆਉਣੀਆਂ, ਇੰਨੀਆਂ ਤਿੰਨ ਸਵਾ ਤਿੰਨ ਮਹੀਨਿਆਂ 'ਚ ਮੇਰੇ ਕੋਲ ਫਾਈਲਾਂ ਆਈਆਂ 1500 ਤੋਂ ਜ਼ਿਆਦਾ। ਔਰ ਪਿਛਲੇ 8-9 ਸਾਲਾਂ ਦਾ ਕੰਮ ਪੈਂਡਿੰਗ ਪਿਆ ਹੋਣਾ ਔਰ ਸਟਾਫ ਦੀ ਕਮੀ ਹੋਣਾ, ਇਹ ਬਹੁਤ ਵੱਡੀਆਂ ਜਿਹੜੀਆਂ ਮੁਸ਼ਕਲਾਂ ਔਰ 1500 ਫਾਈਲਾਂ ਦਾ 3 ਮਹੀਨਿਆਂ 'ਚ ਆ ਜਾਣਾ, ਉਹ ਇਸ ਗੱਲ ਦੀ ਇਹ ਸਿੱਧੀ ਤੇ ਸਪਸ਼ਟ ਜਿਹੜੀ ਇਹ ਹੈਗੀ ਆ ਕਿ ਪੰਜਾਬ 'ਚ ਗਰੀਬਾਂ ਤੇ ਦਲਿਤਾਂ ਤੇ ਮਜ਼ਲੂਮਾਂ ਦੀ ਸੁਣਵਾਈ ਨਹੀਂ ਹੋ ਰਹੀ, ਜ਼ੁਲਮ ਅਤਿਆਚਾਰ ਹੋ ਰਿਹਾ। ਔਰ ਮੈਨੂੰ ਇਦਾਂ ਲੱਗਦਾ ਕਿ ਜੇ ਇਹੀ ਰਫ਼ਤਾਰ ਰਹੀ, ਇਹਦੇ ਤੇ ਦੋ ਗੱਲਾਂ ਸਾਹਮਣੇ ਆਉਣੀਆਂ ਕਿ ਨੰਬਰ 1, ਸੁਣਵਾਈ ਨਹੀਂ ਹੋਣੀ ਥੱਲੇ, ਜ਼ੁਲਮ ਅਤਿਆਚਾਰ ਹੋ ਰਿਹਾ। ਦੂਜਾ, ਵੱਡੇ ਪੱਧਰ ਤੇ ਕਮਿਸ਼ਨ ਦੇ ਦਫ਼ਤਰ ਪਹੁੰਚਣਾ, ਸੈਕਟਰੀਏਟ ਪੁੱਜਣਾ, ਇਹ ਦਰਸਾਉਂਦਾ ਹੈ ਕਿ ਲੋਕਾਂ ਦਾ ਭਰੋਸਾ ਅਸੀਂ 3 ਮਹੀਨਿਆਂ ਦੇ ਵਿੱਚ ਜਿੱਤਣ 'ਚ ਕਾਮਯਾਬ ਹੋਏ ਆ ਕਿ ਅਸੀਂ ਕੰਮ ਕਰ ਰਹੇ ਹਾਂ। ਔਰ ਮੈਂ ਅੱਜ ਤੁਹਾਡੇ ਮਾਧਿਅਮ ਤੋਂ ਇਹ ਅਪੀਲ ਕਰਦਾ ਹਾਂ ਪ੍ਰਸ਼ਾਸਨ ਨੂੰ ਕਿ ਕਿਰਪਾ ਕਰਕੇ ਗਰੀਬਾਂ ਦੇ ਕੰਮ, ਮਜਲੂਮਾਂ ਦੇ ਕੰਮ, ਖਾਸ ਤੌਰ ਤੇ ਅਨੁਸੂਚਿਤ ਜਾਤੀ ਵਰਗਾਂ ਦੇ ਕੰਮ ਆਪਣੇ ਥੱਲੇ ਦਫ਼ਤਰਾਂ 'ਚ ਨਿਬੇੜੋ, ਤਹਿਸੀਲਾਂ 'ਚ ਨਿਬੇੜੋ, ਜ਼ਿਲ੍ਹੇ 'ਚ ਨਿਬੇੜੋ। ਔਰ ਜੇ ਤੁਹਾਡੀ ਮਾੜੀ ਕਿਸਮਤ ਹੋਈ ਤਾਂ ਤੁਹਾਨੂੰ ਅਫਸਰ ਸਾਹਿਬਾਨਾਂ ਨੂੰ ਫਿਰ ਸੈਕਟਰੀਏਟ ਆਉਣਾ ਪੈਣਾ ਆ, ਸੈਕਟਰੀਏਟ ਦੀ ਚੌਥੀ ਮੰਜ਼ਿਲ ਦੇ ਚੁਬਾਰੇ ਤੇ ਆਉਣਾ ਪੈਣਾ ਆ। ਉੱਥੇ ਫਿਰ ਬਹੁਤ ਮਤਲਬ ਉੱਥੇ ਫਿਰ ਜੋ ਚੀਜ਼ ਵਾਪਰਦੀ ਆ, ਉਹ ਤੁਸੀਂ ਦੇਖ ਹੀ ਰਹੇ ਆ ਸੋਸ਼ਲ ਮੀਡੀਆ ਤੇ ਕਿਆ ਹੁੰਦਾ ਉੱਥੇ।
ਕਿਹੜੀ ਸਰ ਐਸ ਸੀ ਕਮਿਸ਼ਨ ਦੇ ਜਿਹੜੇ
ਮੈਂਬਰ ਸਰਕਾਰ ਵੱਲੋਂ ਨਿਯੁਕਤ ਕੀਤੇ ਗਏ ਆ, ਦੋ ਹਲੇ ਬਕਾਇਆ ਆ। ਫਿਰੋਜ਼ਪੁਰ ਤੋਂ ਇੱਕ ਮੈਂਬਰ ਹੈ ਸਾਥੀ ਸਾਡੇ ਗੁਰਪ੍ਰੀਤ ਸਿੰਘ ਜੀ, ਔਰ ਬਰਨਾਲੇ ਤੋਂ ਆ ਸ਼੍ਰੀ ਰੁਪਿੰਦਰ ਸਿੰਘ ਜੀ, ਔਰ ਸੰਗਰੂਰ ਤੋਂ ਆ ਸਾਥੀ ਗੁਲਜ਼ਾਰ ਸਿੰਘ ਜੀ।
ਜੋ ਡਿਗਰੀਆਂ ਨਹੀਂ ਮਿਲੀਆਂ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਜਿਨ੍ਹਾਂ ਨੂੰ ਡਿਗਰੀਆਂ ਨਹੀਂ ਮਿਲੀਆਂ ਔਰ ਉਹ ਡਿਗਰੀਆਂ ਪੂਰੀਆਂ ਕਰ ਚੁੱਕੇ ਆ, ਪੋਸਟ ਮੈਟ੍ਰਿਕ ਸਕਾਲਰਸ਼ਿਪ ਦੀ ਆੜ ਦੇ ਵਿੱਚ ਜਿਨ੍ਹਾਂ ਕੋਲ ਸਿੱਖਿਆ ਸੰਸਥਾਵਾਂ ਨੇ ਨੰਬਰ 1 ਡਿਗਰੀਆਂ ਰੋਕੀਆਂ, ਨੰਬਰ 2 ਵਜ਼ੀਫੇ ਰੋਕੇ, ਨੰਬਰ 3 ਕਿਸੇ ਵੀ ਤਰੀਕੇ ਨਾਲ ਵਿਦਿਆਰਥੀ ਨੂੰ ਬਾਉਂਡ ਕਰ ਲਿਆ ਹੈ ਆਪਣੀ ਸੰਸਥਾ ਦੇ ਨਾਲ, ਉਹਨੂੰ ਉਹ ਫ੍ਰੀ ਨਹੀਂ ਕਰ ਰਹੇ ਪੜ੍ਹਾਈ ਪੂਰੀ ਹੋਣ ਤੋਂ ਬਾਅਦ ਵੀ। ਮੇਰੀ ਪਹਿਲੀ ਬੇਨਤੀ ਜ਼ਿਲ੍ਹਾ ਭਲਾਈ ਅਫਸਰ ਨੂੰ ਆ ਔਰ ਜ਼ਿਲ੍ਹਾ ਪ੍ਰਸ਼ਾਸਨ ਨੂੰ ਆ ਕਿ ਕਿਰਪਾ ਕਰਕੇ ਇਹ ਕੰਮ ਜ਼ਰੂਰ ਥੱਲੇ ਪਹਿਲ ਦੇ ਆਧਾਰ ਤੇ ਨਿਬੇੜੋ। ਔਰ ਮੇਰੀ ਵਿਦਿਆਰਥੀਆਂ ਨੂੰ ਇਹ ਅਪੀਲ ਹੈ, ਵਿਦਿਆਰਥੀਆਂ ਦੇ ਮਾਪਿਆਂ ਨੂੰ ਇਹ ਅਪੀਲ ਹੈ ਕਿ ਜ਼ਿਲ੍ਹਾ ਭਲਾਈ ਵਿਭਾਗ ਹੈ, ਡਿਸਟ੍ਰਿਕਟ ਵੈਲਫੇਅਰ ਅਫਸਰ ਹੈ ਉਹਨਾਂ ਦੇ, ਉੱਥੇ ਮਿਲੋ, ਨਹੀਂ ਮਿਲਦਾ ਕੰਮ ਕਰਦਾ ਡੀਸੀ ਕੋਲ ਜਾਓ। ਔਰ ਜੇਕਰ ਇਹ ਦੋਵੇਂ ਨਹੀਂ ਸੁਣਦੇ, ਤੁਹਾਡੀ ਸੁਣਵਾਈ ਨਹੀਂ ਕਰਦੇ, ਤਾਂ ਫਿਰ ਅੱਖਾਂ ਮੀਚ ਕੇ ਸੈਕਟਰੀਏਟ ਆ ਜਾਓ, ਚੰਡੀਗੜ੍ਹ ਆ ਜਾਓ, ਆਪਣੀ ਐਪਲੀਕੇਸ਼ਨ ਬਾਈ ਡਾਕ ਭੇਜ ਦਿਓ ਜੇ ਤੁਸੀਂ ਨਹੀਂ ਆ ਸਕਦੇ। ਇਹ ਦੋਵੇਂ ਤਰੀਕੇ ਵਰਤਣੇ ਆ। ਨੰਬਰ 1, ਜਾਂ ਤਾਂ ਆਪ ਆਓ ਜਾਂ ਡਾਕ ਰਾਹੀਂ ਭੇਜੋ, ਹੋਰ ਕੋਈ ਤਰੀਕਾ ਨਹੀਂ। ਆਪਣੀ ਚਿੱਠੀ ਪੁੱਜਦੀ ਕਰੋ, 35-40 ਦਿਨਾਂ 'ਚ ਅਸੀਂ ਕਾਰਵਾਈ ਕਰਦੇ ਹਾਂ। ਦੇਖੋ, ਉੱਪਰਲੀ ਮੰਜ਼ਿਲ ਤੇ ਅਲੱਗ ਆਪਾਂ ਸ਼ਿਕਾਇਤਾਂ ਸੁਣੀਆਂ, ਮੈਨੂੰ ਲੱਗਦਾ ਘੱਟੋ ਘੱਟ 50-60 ਦੇ ਕਰੀਬ ਹੈਗੀਆਂ ਜੀ। ਔਰ ਥੱਲੇ ਵਾਲੀ ਮੰਜ਼ਿਲ ਤੇ ਅਲੱਗ ਸ਼ਿਕਾਇਤਾਂ, ਮੈਨੂੰ 20, 25, 30 ਤਾਂ ਇੱਥੋਂ ਵੀ ਨਿਕਲਣੀ। ਇਹਦਾ ਮਤਲਬ ਇਹ ਆ ਕਿ ਮੁਕਤਸਰ ਜ਼ਿਲ੍ਹੇ ਦੇ ਵਿੱਚ ਦਲਿਤ ਸਮਾਜ 'ਚ ਬਹੁਤ ਅਸੰਤੋਸ਼ ਚੱਲ ਰਿਹਾ। ਇਹ ਸ਼ਿਕਾਇਤਾਂ ਦੱਸਦੀਆਂ ਆ, ਸ਼ਿਕਾਇਤਾਂ ਦੀ ਗਿਣਤੀ ਦੱਸਦੀ ਆ ਕਿ ਪ੍ਰਸ਼ਾਸਨ ਅਨੁਸੂਚਿਤ ਵਰਗ ਦੀਆਂ ਸ਼ਿਕਾਇਤਾਂ ਤੇ ਸਹੀ ਢੰਗ ਨਾਲ ਕਾਰਵਾਈ ਨਹੀਂ ਕਰ ਰਿਹਾ, ਤਾਂ ਹੀ ਸਾਡੇ ਕੋਲ ਪੁੱਜੇ ਆ। ਮੇਰੀ ਫਿਰ ਬੇਨਤੀ ਆ ਪ੍ਰਸ਼ਾਸਨ ਅੱਗੇ, ਕਿਰਪਾ ਕਰਕੇ ਉਹਨਾਂ ਦੀ ਤਸੱਲੀ ਆਪਣੇ ਇੱਥੇ ਹੀ ਕਰਾਓ, ਮੁਕਤਸਰ, ਗਿੱਦੜਬਾਹੇ, ਲੰਬੀ ਤੇ ਮਲੋਟ। ਔਰ ਜੇ ਉਹ ਮੇਰੇ ਤੱਕ ਪਹੁੰਚ ਰਹੇ, ਇਹਦਾ ਮਤਲਬ ਉਹਨਾਂ ਦੀ ਤਸੱਲੀ ਨਹੀਂ ਹੋਈ ਹੈਗੀ। ਉਹਨਾਂ ਦੀ ਤਸੱਲੀ ਫਿਰ ਅਸੀਂ ਕਰਾਵਾਂਗੇ। ਔਰ ਉੱਥੇ ਫਿਰ ਖਿੱਚ ਧੂਹ ਵੀ ਹੁੰਦੀ ਹੈ ਭਾਈ, ਪ੍ਰਸ਼ਾਸਨ ਵਾਲਿਓ ਬਚੋ ਜਿੰਨਾ ਬਚ ਸਕਦੇ।
ਨਹੀਂ, ਜਾਤੀਆਂ ਨਾਲ ਤੇ ਬੜਾ ਬਲੈਕਮੇਲ ਜਨਰਲ ਵਰਗ ਨੂੰ ਕੀਤਾ ਜਾਂਦਾ, ਕਿ ਉਹਨਾਂ ਤੇ ਕਾਰਵਾਈ ਹੋਏਗੀ ਚਾਹੇ
ਜੇਕਰ ਕਿਸੇ ਦੀ ਸ਼ਿਕਾਇਤ ਝੂਠੀ ਪਾਈ ਗਈ ਜਾਂ ਕਿਸੇ ਨੇ ਸਾਜ਼ਿਸ਼ੀ ਢੰਗ ਦੇ ਨਾਲ ਕਮਿਸ਼ਨ ਦਾ ਸਮਾਂ ਖਰਾਬ ਕੀਤਾ ਜਾਂ ਕਮਿਸ਼ਨ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ, ਉਹ ਚਾਹੇ ਦਲਿਤ ਹੋਵੇ ਚਾਹੇ ਜਨਰਲ ਹੋਵੇ, ਪਰਚਾ ਉੱਤੇ ਵੀ ਬਰਾਬਰ ਦਾ ਤੁਰੰਤ ਕੀਤਾ ਜਾਏਗਾ। ਉਹਦੀ ਪ੍ਰਸ਼ਾਸਨ ਨੂੰ ਹਦਾਇਤ ਕੀਤੀ ਜਾਏਗੀ ਕਿ ਸਖਤ ਧਾਰਾਵਾਂ ਲਾਈਆਂ ਜਾਣ ਤਾਂ ਜੋ ਕੋਈ ਜਾਤੀ ਦੂਸਰੀ ਜਾਤੀ ਦੇ ਨਾਲ ਝੂਠ ਦੇ ਆਧਾਰ ਤੇ ਗੁੰਮਰਾਹ ਕਰਕੇ ਕੋਈ ਕਾਰਵਾਈ ਨਾ ਕਰਾ ਸਕੇ।
2024 ਸਾਡੇ ਨਿਸ਼ਾਨੇ।
ਜੇਕਰ ਫੰਡ ਜਾਰੀ ਹੋ ਚੁੱਕੇ ਆ ਪੰਜਾਬ ਸਰਕਾਰ ਵੱਲੋਂ ਔਰ ਫਿਰ ਭਲਾਈ ਵਿਭਾਗ ਉਹਨਾਂ ਫੰਡਾਂ ਨੂੰ ਸਹੀ ਸਹੀ ਹੱਥਾਂ ਤੱਕ ਨਹੀਂ ਪੁੱਜਦਾ ਕਰ ਰਿਹਾ, ਫਿਰ ਉਹ ਸ਼ਿਕਾਇਤ ਮੇਰੇ ਕੋਲ ਲੈ ਕੇ ਆਓ, ਫਿਰ ਅਸੀਂ ਕਰਾਵਾਂਗੇ।
Thank you ਜੀ।